ਹਾਂਜੀ ਪ੍ਰਧਾਨ ਜੀ, ਅੱਜ ਦਾ ਦੱਸੋਗੇ ਵੀ ਮੈਟਰ?
ਹਾਂਜੀ, ਪਹਿਲਾਂ ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਜੀ ਉਰੇ ਆਪਣੇ ਜਿਹੜਾ ਮੰਡੀ ਹੈ, ਮੰਡੀ ਦੀ ਤੁਹਾਡੇ ਸਾਹਮਣੇ ਦੇਖ ਲਓ ਕੀ ਹਾਲਤ ਹੈ ਉਰੇ ਦੇ ਜ਼ਿਮੀਂਦਾਰਾਂ ਲਈ। ਪਹਿਲਾਂ ਤਾਂ ਪਿੱਛੇ ਮੱਕੀ ਦੇ ਹਾਲਾਤ ਦੇਖ ਲਓ, ਮੱਕੀ ਦਾ ਸੀਜ਼ਨ ਸੀ ਤੇ ਮੀਂਹ ਦੇ ਵਿੱਚ ਮੱਕੀ ਡੁੱਬ ਰਹੀ ਹੈ। ਉਧਰੋਂ ਸੀਵਰੇਜ ਆ ਰਿਹਾ ਪੂਰੇ ਸ਼ਹਿਰ ਦਾ ਇੱਧਰ ਨੂੰ, ਸ਼- ਸੀਵਰੇਜ ਓਵਰਫਲੋ ਹੋ ਕੇ ਇਹਦਾ ਪਾਣੀ ਵੀ ਮੱਕੀ ਦੇ ਵਿੱਚ ਰਲਦਾ। ਫਿਰ ਉਹਨੇ ਪਾਣੀ ਨੇ ਇੰਨਾ ਫਲੋ ਵੱਧ ਗਿਆ, ਉਹਨੇ ਕੰਧ ਸਿੱਟਤੀ। ਨਾਲ ਜ਼ਿਮੀਂਦਾਰ ਹੈ ਜੋਗੀ ਸਿੰਘ ਅੜਕ, ਉਹਦੀ ਜ਼ਮੀਨ ਹੈ, ਉਹਦੀ ਹਰੇਕ ਸਾਲ ਘੱਟੋ ਘੱਟ ਨਹੀਂ ਚਾਰ ਕਿੱਲਿਆਂ ਦੀ ਕਣਕ, ਚਾਰ ਕਿੱਲਿਆਂ ਦੀ ਉਹ ਜੀਰੀ ਖਰਾਬ ਕਰਦੇ ਨੇ ਇਹ। ਤੇ ਹਰੇਕ ਵਾਰ ਅਸੀਂ ਸ਼ਿਕਾਇਤ ਕਰਤੀ, ਕੋਈ ਇਹਦੇ ਤੇ ਪੈਰਵਾਈ ਨਹੀਂ ਹੋ ਰਹੀ, ਕਦੀ ਵੀ ਕੋਈ ਉਹ ਗੱਲ ਨਹੀਂ ਹੋ ਰਹੀ। ਇਹਨਾਂ ਨੇ ਜਿਹੜੇ ਮੁੱਦੇ ਨੇ, ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹ ਤਾਂ ਸਰਕਾਰਾਂ ਨੂੰ ਪਤਾ ਨਹੀਂ, ਪਰ ਜਿਹੜੀ ਚੀਜ਼ਾਂ ਦੀ ਸਾਨੂੰ ਲੋੜ ਨਹੀਂ ਉਹ ਧੱਕੇ ਨਾਲ ਝੋਲੀ 'ਚ ਪਾ ਰਹੇ ਨੇ ਲੈਂਡ ਪੂਲਿੰਗ ਵਾਂਗੂ। ਵੀ ਇਹਨਾਂ ਨੂੰ ਸਰਕਾਰਾਂ ਨੂੰ ਜਾਗਣਾ ਚਾਹੀਦਾ, ਜਿਹੜਾ ਕੁਝ ਲੋਕ ਮੰਗਦੇ ਨੇ ਉਹ ਚੀਜ਼ ਦਿਓ, ਨਾ ਕਿ ਧੱਕੇ ਨਾਲ ਅਗਲੇ ਨੂੰ ਕਹੋ ਵੀ ਵਧੀਆ ਤੈਨੂੰ ਖਵਾਉਣੀ ਆ।
ਜੀ।
ਬੋਲੋ ਸਰਪੰਚ, ਤੂੰ ਵੀ ਹੱਲ।
ਹਾਂਜੀ ਹਾਂਜੀ ਜੋਗੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੀ ਹੈ ਜੀ ਮਸਲਾ?
ਮੈਂ ਤਾਂ ਜੀ ਦੇਖੋ ਇਹਨਾਂ ਲਵੇ ਜਾ ਕੇ ਥੱਕ ਗਿਆ।
ਹੂੰ।
ਮਾਰਕੀਟ ਕਮੇਟੀ ਭਾਦਸੋਂ, ਠੀਕ ਹੈ ਵੀ ਦੇਖੋ ਜੀ, ਇਹਨਾਂ ਦੀ ਉਹ ਕੰਧ ਆ ਜਿਹੜੀ ਉਹ ਡਿੱਗੀ ਵੀ ਸੀਗੀ, ਉਹਨੂੰ ਸਾਢੇ ਚਾਰ ਸਾਲ ਹੋ ਗਏ ਟੁੱਟੀ ਵੀ ਨੂੰ।
ਜੀ।
ਉੱਥੇ ਦੀ ਪਾਣੀ ਨਾਲ ਫਸਲ ਮਰਦੀ ਤੀ, ਨੌ ਫਸਲਾਂ ਮਰ ਗਈਆਂ, ਆਹ ਦਸਵੀਂ ਫਸਲ ਹੈ। ਉਹ ਇਹਨਾਂ ਲਵੇ ਗਏ, ਕਹਿੰਦੇ ਜੀ ਅਸੀਂ ਪੈਸੇ ਭਰਤੇ, ਇਹ ਸਾਰੀ ਚਾਰ ਦੀਵਾਰੀ ਦੁਬਾਰੇ ਹੋਊਗੀ। ਇਹ ਦੁਬਾਰੇ ਜਿੰਨੀ ਕੁ ਕੰਧ ਉਹ ਟੁੱਟੀ ਵੀ ਸੀਗੀ ਜੀ ਪਾਣੀ ਵੜਦੀ, ਓਨਾ ਕੁ ਟੋਟਾ ਇਹਨਾਂ ਨੇ ਨਵਾਂ ਕਰਤਾ। ਬਾਕੀ ਜਿਹੜੀ ਕੰਧ ਰਹਿੰਦੀ ਆ ਉਹਦਾ ਸਿਰਫ ਪਲਾਸਟਰ ਇਹਨਾਂ ਨੇ ਕਰਤਾ। ਜਿਹੜੀ ਉਹ ਨਵੀਂ ਕੰਧ ਕਰੀ ਆ ਉਹਦੇ ਵਿੱਚ ਦੀ ਵੀ ਤੁਹਾਨੂੰ ਮੰਗੋਰੇ ਦਿਖਾ ਸਕਦਾ ਮੈਂ, ਵਿੱਚ ਮੰਗੋਰੇ ਰੱਖਤੇ ਵੀ ਜਾਂ ਪਾਣੀ ਆਵੇ ਮੰਗੋਰਿਆਂ ਵਿੱਚ ਦੀ ਵੀ ਫਸਲ 'ਚ ਜਾਵੇ। ਮੈਂ ਇਹਨਾਂ ਨੂੰ ਕਿਹਾ, ਪਟਿਆਲੇ ਜੋ ਅਫਸਰ ਬੈਠੇ ਨੇ ਜਿਹੜੇ ਮੌਜੂਦਾ ਆਏ ਉਰੇ ਮੈਨੂੰ ਮਿਲੇ ਸੀਗੇ, ਵੀ ਇਹ ਤੁਸੀਂ ਕਾਹਤੇ ਰੱਖ ਰਹੇ ਹੋ? ਉਹ ਕਹਿੰਦੇ ਜੀ ਵੀ ਇਹਦਾ ਹਵਾ ਨਿਕਲੂ, ਐ ਹੋਊਗਾ। ਮੈਨੂੰ ਐ ਬਹਾਨਿਆਂ ਚਲਾਇਆ, ਮੈਂ ਬਹੁਤ ਕਿਹਾ ਬੰਦ ਕਰ ਦਿਓ, ਇਹਨਾਂ ਨੇ ਕੋਈ ਮੋਗੇ ਬੰਦ ਨਹੀਂ ਕਰੇ। ਜਦ ਉੱਥੋਂ ਜੀ ਪਾਣੀ ਆਪਣੇ ਡੂੰਘਾ ਹੋ ਗਿਆ, ਆਪਣੇ ਅਹ, ਪਲੇਟਾਂ ਟੁੱਟ ਗਈਆਂ ਉਹਦੀਆਂ, ਉਹ ਮੁੱਗ ਨੇ ਕਿ ਫਿਰ ਮੈਂ ਉਹ ਮਿੱਟੀ ਲਾਈ ਵੀ ਆ, ਤੁਸੀਂ ਦਿਖਾ ਸਕਦੇ ਹੋ ਸਾਹਮਣੇ। ਮੈਂ ਜੇਸੀਬੀ ਮਸ਼ੀਨ ਨਾਲ ਉਹ ਮਿੱਟੀ ਲਾਈ ਕੰਧ ਲਵੇ, ਜਿਹੜੀ ਨਵੀਂ ਟੋਟਾ ਇਹਨਾਂ ਨੇ ਕਰਿਆ ਉਹ ਓਨਾ ਕੁ ਦਿਖ ਰਿਹਾ ਖੜਾ, ਬਾਕੀ ਦਾ ਡਿੱਗੀ। ਉੱਥੇ ਮਿੱਟੀ ਲਾ ਕੇ ਮੈਂ ਇਹਨਾਂ ਦੇ ਟੋਏ ਬੰਦ ਕਰੇ ਵੀ ਪਾਣੀ ਨਾ ਜਾਵੇ। ਹੁਣ ਜੇ ਉਧਰੋਂ ਪਾਣੀ ਬੰਦ ਹੋ ਗਿਆ, ਇਹਨਾਂ ਨੇ ਆਹ ਜਿਹੜੀ ਕੰਧ ਕਰਨੀ ਦੀ ਚਾਰ ਦੀਵਾਰੀ ਸਾਰੀ ਇਹ ਕੀਤੀ ਨਹੀਂ, ਉਨੀ ਕਰਦੀ ਹੈ, ਪੁਰਾਣੀ ਤੇ ਪਲਾਸਟਰ ਕਰਤਾ, ਇਸ ਕਰਕੇ ਡਿੱਗ ਗਈ। ਇਹ ਤਾਂ ਜੀ ਨੌ ਫਸਲਾਂ ਮਰ ਗਈਆਂ, ਕੋਈ ਜਰ ਨਹੀਂ ਸਕਦਾ, ਕਿਰਪਾ ਹੀ ਮਹਾਰਾਜ ਦੀ ਆ ਕੋਈ। ਜਿਹੜੀਆਂ ਨੌ ਫਸਲਾਂ ਨੂੰ ਪਹਿਲਾਂ ਵੀ ਮੈਂ ਦੱਸਿਆ, ਮੇਰੇ ਲਵੇ ਵਿਦ ਪ੍ਰੂਫ ਮੂਵੀਆਂ ਪਈਆਂ ਨੇ, ਜਿਵੇਂ ਇਹ ਬਣਾਈ ਆ ਤੁਹਾਨੂੰ ਦਵਾਂਗੇ, ਪਾਣੀ ਪੈਂਦੇ ਦੀ ਸਾਰਾ ਕੁਛ। ਨੌ ਆਪਣੇ ਨੌ ਫਸਲਾਂ ਮਰੀਆਂ ਵੇ, ਸਾਢੇ ਚਾਰ ਸਾਲ ਬਾਅਦ ਉਹ ਬਣੀ ਤੀ, ਹੁਣ ਆ ਡਿੱਗੀ। ਇਹਦਾ ਨਹੀਂ ਪਤਾ ਵੀ ਇਹ ਕੈ ਸਾਲ ਲੱਗਣ ਬਣਨ ਨੂੰ। ਹੁਣ ਮੇਰਾ ਖਾਲ ਪਾਇਆ ਵਾ ਤੀ ਗਾਹਾਂ, ਉਹ ਬੰਦ ਹੋ ਗਿਆ ਜੀ। ਇਹ ਮੇਰੀ ਜੀਰੀ ਚ ਗਾਹਾਂ ਪਾਣੀ ਨਹੀਂ ਆ ਸਕਦਾ, ਸਾਰੀ ਕੰਧ ਡਿੱਗੀ। ਹੁਣ ਮੈਂ ਕੀ ਕਹਿਣਾ, ਇਹ ਜਿਹੜੀ ਇੱਟਾਂ ਡਿੱਗੀਆਂ ਕਿਤੇ ਉਂਝੋਂ ਚਕਾਈਆਂ ਜਾਣਗੀਆਂ। ਜੇ ਮੈਂ ਹੁਣ ਚਕਾਊਂਗਾ ਇਹ ਇੱਟਾਂ ਨੂੰ ਦਿਹਾੜੀਏ ਲਾ ਕੇ, ਮੈਂ ਆਪਣੇ ਘਰੇ ਲੈ ਕੇ ਜਾਊਂਗਾ ਜਾਂ ਫਿਰ ਇਹ ਪ੍ਰਸ਼ਾਸਨ ਚਕਾਵੇ ਉਰੋਂ ਮੈਨੂੰ ਖਾਲ ਕੱਢ ਕੇ ਦਵੇ, ਮੈਂ ਆਪਣਾ ਫਸਲ ਨੂੰ ਪਾਣੀ ਵੀ ਲਾਉਣਾ ਬਾਅਦ ਦੇ ਵਿੱਚ।
ਪਹਿਲਾਂ ਜਿਹੜੀਆਂ ਤੁਹਾਡੀਆਂ ਨੌ ਫਸਲਾਂ ਤੁਸੀਂ ਕਹਿੰਦੇ ਹੋ ਕਿ ਮਰ ਚੁੱਕੀਆਂ ਨੇ, ਖਰਾਬ ਹੋ ਚੁੱਕੀਆਂ ਨੇ, ਉਹਦਾ ਕੋਈ ਤੁਹਾਨੂੰ ਮੁਆਵਜ਼ਾ, ਕੋਈ ਭਰਪਾਈ ਮਿਲੀ ਹੈ?
ਬਿਲਕੁਲ ਕੁਛ ਨਹੀਂ ਮਿਲਿਆ ਜੀ, ਕੁਛ ਵੀ ਨਹੀਂ ਮਿਲਿਆ ਹੈਗਾ।
ਹੂੰ
ਠੀਕ ਹੈ, ਮੈਂ ਇਹਨਾਂ ਨੂੰ ਕਿਹਾ ਜਾ ਕੇ ਵੀ ਮੇਰਾ ਨੁਕਸਾਨ ਹੋਇਆ, ਇਹ ਕੰਧ ਪੈਸੇ ਭਰੇ ਨੇ, ਕਰਦਿਆਂ ਜੀ ਇਹ ਹੋ ਜੂ ਜੇ ਵੋ। ਠੀਕ ਹੈ, ਜਦ ਮੈਂ ਕਹਿਣਾ ਵੀ ਮੇਰਾ ਨੁਕਸਾਨ ਹੁੰਦਾ, ਮੈਂ ਕੋਰਟ ਜਾਵਾਂ ਵਕੀਲ ਦੀ ਸਲਾਹ ਲੈ ਕੇ, ਠੀਕ ਹੈ ਜੀ ਕਰੀਏ। ਇਹਨਾਂ ਨੇ ਮੈਨੂੰ ਰੋਕਣਾ, ਕੋਈ ਗੱਲ ਨਹੀਂ ਤੂੰ ਐਦਾਂ ਕਰ ਦਿੰਦੇ ਆ, ਫਲਾਣਾ ਕਰ ਦਿੰਦੇ। ਇਹਨਾਂ ਨੇ ਕੋਈ ਮੈਨੂੰ ਉਹ ਨਹੀਂ ਦਿੱਤਾ। ਮੈਂ ਸਾਰੇ ਇਹਨਾਂ ਲਵੇ ਗਿਆ, ਉੱਪਰ ਤੱਕ ਵੀ ਪਤਾ, ਸਰਕਾਰ ਨੂੰ ਵੀ ਪਤਾ। ਹੁਣ ਸਾਡੇ ਮਾਰਕੀਟ ਕਮੇਟੀ ਦੇ ਪ੍ਰਧਾਨ ਚੇਅਰਮੈਨ ਬਣੇ ਨੇ ਦੀਪਾ ਰਾਮਗੜ੍ਹ, ਉਹਨੂੰ ਐ ਨਹੀਂ ਪਤਾ ਵੀ ਇਹ ਭਾਦਸੋਂ ਦੀ ਜਿਹੜੀ ਮੰਡੀ ਹੈ, ਚੇਅਰਮੈਨ ਤਾਂ ਬਣਿਆ ਬੈਠਾ, ਵੀ ਇਹਦੀ ਚਾਰ ਦੀਵਾਰੀ ਕਿਹੜੀ ਹੈ, ਕਿੱਥੇ ਹੈ। ਉਹਨੂੰ ਪੁੱਛ ਲਿਓ ਵੀ ਇਹ ਚਾਰ ਦੀਵਾਰੀ ਦਾ ਪਤਾ ਤੈਨੂੰ ਵੀ ਕਿੱਥੇ ਹੋਈ ਵੀ ਆ, ਕਿੱਥੇ ਕੰਧ ਡਿੱਗਦੀ ਆ, ਕਿੱਥੇ ਨੁਕਸਾਨ ਹੁੰਦਾ। ਸਰਕਾਰਾਂ ਵੀ, ਜੋ ਪ੍ਰਸ਼ਾਸਨ ਆ ਉਹ ਵੀ, ਸਰਕਾਰ ਵੀ ਆ, ਸਭ ਦੀ ਮਿਲ ਭੁਗਤ ਹੈ। ਜਿਹੜੀਆਂ ਕੰਧਾਂ ਨਹੀਂ ਹੋ ਰਹੀਆਂ, ਪੈਸੇ ਆਉਂਦੇ ਨੇ ਸਾਨੂੰ ਕਹਿੰਦੇ ਨੇ ਅਸੀਂ ਨੇ ਕਰਾਤੇ, ਇਹ ਪਤਾ ਨਹੀਂ ਖਾਂਦੇ ਨੇ ਪੈਸਿਆਂ ਨੂੰ, ਪਤਾ ਨਹੀਂ ਕੀ ਕਰਦੇ ਨੇ। ਆ ਹੁਣ ਵੀ ਇਹਨਾਂ ਨੇ ਇੰਨੇ ਹੀ ਟੋਟਾ ਕਰਾਇਆ ਆ, ਨੌ ਫਸਲਾਂ ਮਰ ਗਈਆਂ, ਦਸਵੀਂ ਆ ਜੀ। ਹੁਣ ਦੇਖੋ ਵੀ ਮੈਂ ਸਦਾਈ ਹੋਵਾਂ, ਦਿਮਾਗ 'ਚ ਫਰਕ ਪਾ ਕੇ ਇੱਟਾਂ ਚੱਕਾਂ, ਇਹਨੇ ਦੂਈ ਕੰਧ ਤੋੜਾਂ, ਮੈਂ ਕੋਰਟ ਜਾਵਾਂ, ਮੈਂ ਕਿੱਥੇ ਜਾਵਾਂ, ਮੈਂ ਕੀ ਕਰਾਂ ਵੀ ਇੰਨਾ ਨੁਕਸਾਨ ਕਿਵੇਂ ਜਰਾਂ।
ਜੀ ਜੀ ਤੇ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗਦਾ ਜੀ ਮੈਂ ਇਹ ਕਰਦਾ ਵੀ ਜਿਹੜੀ ਇਹ ਚਾਰ ਦੀਵਾਰੀ ਹੈ, ਇਹ ਕੰਧ, ਇਹ ਪੂਰੀ ਮਜ਼ਬੂਤੀ ਨਾਲ ਹੋਣੀ ਚਾਹੀਦੀ ਹੈ, ਵੀ ਜਿਹੜੀ ਇਹ ਡਿਗੇ ਨਾ, ਫਸਲ 'ਚ ਪਾਣੀ ਨਾ ਜਾਵੇ।
ਜੀ। ਹੂੰ
ਇੱਕ ਤਾਂ ਇਹ ਹੋਣੀ ਚਾਹੀਦੀ ਹੈ। ਇੱਕ ਜਿਹੜੀਆਂ ਮੇਰੀਆਂ ਫਸਲਾਂ ਮਰ ਗਈਆਂ, ਉਹਦਾ ਕੌਣ ਜ਼ਿੰਮੇਵਾਰ ਹੈ?
ਹੂੰ ਉਹਦੀ ਭਰਪਾਈ ਹੋਣੀ।
ਹਾਂ, ਉਹਦੀ ਭਰਪਾਈ ਹੋਣੀ ਚਾਹੀਦੀ ਹੈ। ਵੀ ਉਹ ਕੀ ਗੱਲ, ਮੈਂ ਕੋਰਟ 'ਚ ਕੇਸ ਪਾਵਾਂ, ਹਾਈ ਕੋਰਟ ਪਾਵਾਂ, ਮੈਨੂੰ ਉਹ ਭਰਪਾਈ ਕਿਵੇਂ ਮਿਲੂਗੀ? ਉਹ ਅਸੀਂ ਜੋ ਵੀ ਸਾਡੇ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ, ਅਸੀਂ ਸਲਾਹ ਕਰਾਂਗੇ ਸਾਰਿਆਂ ਨਾਲ ਵੀ ਅੱਗੇ ਅਸੀਂ ਵੀ ਕੀ ਕਰਨਾ ਕੀ ਨਹੀਂ।
ਜੀ।
ਰਿਟਰਨ 'ਚ ਦੇ ਦਿਓ।
ਹਾਂਜੀ, ਤੁਸੀਂ ਦੱਸੋ ਜੀ ਕੀ ਹੈ?
ਬਸ ਇਹਦੀ ਡਾਇਮੈਂਸ਼ਨਾਂ ਮੈਂ ਲੈ ਲਈਆਂ, ਲੈਂਥ ਤੇ ਵਿਡਥ।
ਜੀ।
ਇਹ ਸਾਡੀ ਫਰੈਸ਼ ਜੁਆਇਨਿੰਗ ਹੈ ਤੇ ਮੈਂ ਜਾ ਕੇ ਹੁਣ ਸਰ ਨੂੰ ਦੱਸ ਦੂੰਗਾ ਕਿ ਸਰ ਸਿਚੁਏਸ਼ਨ ਕੀ ਆ, ਉਹਦੇ ਹਿਸਾਬ ਨਾਲ ਅਸੀਂ ਆਪਣੀ ਕਾਰਵਾਈ ਕਰ ਦਾਂਗੇ ਛੇਤੀ ਤੋਂ ਛੇਤੀ।
ਜੀ। ਜੀ, ਉਹ ਕਹਿੰਦੇ ਜੀ ਪਹਿਲਾਂ ਵੀ ਦਸ ਫਸਲਾਂ ਤੇ ਦਸਵੀਂ ਫਸਲ ਹੈ, ਇਹ ਨੌ ਫਸਲਾਂ ਪਹਿਲਾਂ ਖਰਾਬ ਹੋ ਗਈ।
ਇਹ ਮੈਂ ਸਰ ਨਾਲ ਕੋਈ ਗੱਲ ਨਹੀਂ ਡਿਸਕਸ ਕਰ ਲੂੰਗਾ ਸਰ, ਤੁਹਾਨੂੰ ਜਵਾਬ ਮਿਲ ਜੂਗਾ ਤਾਂ ਕੋਈ ਗੱਲ ਨਹੀਂ।
ਜੀ। ਜੀ,
thank you ਜੀ।
ਨਾਮ ਕੀ ਹੈ ਜੀ ਆਪਣਾ?
ਮੇਰਾ ਜਤਿਨ ਵੀਰ ਜੀ।
ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਦੀਪਾ ਰਾਮਗੜ੍ਹ ਭਾਦਸੋਂ ਦੇ, ਉਹਨਾਂ ਨਾਲ ਗੱਲ ਕਰਦੇ ਆ ਇਸ ਮਸਲੇ ਦੇ ਵਿੱਚ, ਉਹ ਕੀ ਕਹਿੰਦੇ ਨੇ ਕਿ ਉਹਨਾਂ ਦੇ ਧਿਆਨ 'ਚ ਹੈ ਇਹ ਮਸਲਾ। ਸੋ ਮਾਰਕੀਟ ਕਮੇਟੀ ਭਾਦਸੋਂ ਦੇ ਚੇਅਰਮੈਨ ਦੀਪਾ ਰਾਮਗੜ੍ਹ, ਉਹ ਕੀ ਕਹਿੰਦੇ ਨੇ।
ਹੈਲੋ।
ਹੈਲੋ, ਹਾਂਜੀ ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਕਿਰਪਾ ਮਾਲਕ ਦੀ ਜੀ।
ਚਲੋ ਜੀ, ਕਿਰਪਾ ਹੀ ਚਾਹੀਦੀ ਹੈ। ਇੱਕ ਨਾ ਚੇਅਰਮੈਨ ਸਾਹਿਬ, ਤੁਹਾਡਾ ਪੱਖ ਲੈਣਾ ਸੀ, ਕਾਲ ਰਿਕਾਰਡਿੰਗ ਤੇ ਹੈ ਜੀ। ਇੱਥੇ ਨਾ ਮੰਡੀ ਦੀ ਜਿਹੜੀ ਬਾਉਂਡਰੀ ਵਾਲ ਹੈ ਜੀ, ਉਹ ਦੀਵਾਰ ਟੁੱਟ ਕੇ ਜੋਗੀ ਅੜਕ ਨੇ ਖਿਦਲਪੁਰ ਤੋਂ, ਉਹਨਾਂ ਦੀ ਫਸਲ ਦਾ ਨੁਕਸਾਨ ਹੋਇਆ ਜੀ ਕਾਫੀ। ਤੁਹਾਡੇ ਧਿਆਨ 'ਚ ਹੈ ਜੀ ਇਹ ਆ ਗਿਆ ਮਸਲਾ?
ਹਾਂ, ਬਿਲ ਬਿਲਕੁਲ ਟਿਵਾਣਾ ਸਾਹਿਬ।
ਜੀ।
ਮੈਂ ਨਾ ਹੁਣੇ ਫੋਨ ਕਰਕੇ ਆਇਆ ਦਫ਼ਤਰ ਵੀ ਕਿਹੜਾ ਟੈਂਡਰ ਸੀ, ਕਿਹੜਾ ਠੇਕੇਦਾਰ ਸੀ
ਜੀ। ਜੀ।
ਤੇ ਉਹਦਾ ਕਿੰਨੇ ਦਾ ਟੈਂਡਰ ਲੱਗਿਆ ਸੀ, ਉਹਨੂੰ ਕਢਾਓ, ਵੀ ਨਹੀਂ ਵਿਜੀਲੈਂਸ ਦੀ ਜਾਂਚ ਕਰਾਉਂਗਾ ਮੈਂ ਖੁਦ ਆਪ।
ਜੀ।
ਇਹ ਮੇਰੇ ਧਿਆਨ ਚ ਹੈ ਜੀ। ਮੈਂ ਪਹਿਲੀ ਹਜੇ ਮੈਂ ਤੁਹਾਨੂੰ ਫੋਨ ਵੀ ਕਰਨਾ ਸੀ ਇਸ ਮੈਟਰ ਦੇ ਵਿੱਚ ਕੋਈ ਆਵੇ ਭਾਈ, ਮੈਂ ਆਪ ਇੱਥੇ, ਮੈਨੂੰ ਵੀ ਕਿਸੇ ਦਾ ਫੋਨ ਆਇਆ ਸੀ ਕੰਧ ਗਿਰ ਗਈ।
ਜੀ ਜੀ ਹਾਂਜੀ ਹਾਂਜੀ।
ਮੈਂ ਕਿਹਾ ਯਾਰ ਇੰਨੀ ਛੇਤੀ ਕੰਧ ਗਿਰ ਗਈ, ਹੁਣ ਬਣਾਈ ਸੀ।
ਹਾਂਜੀ।
ਤੇ ਇਹਦੀ ਇਨਕੁਆਇਰੀ ਕਰਾਵਾਂਗੇ ਜੀ।
ਠੀਕ ਹੈ ਜੀ। ਇੱਕ ਨਾ ਜੀ ਜਿਹੜੇ ਥੋੜੇ ਨਵੀਂ ਦੀਵਾਰ ਆ, ਕਹਿੰਦੇ ਉਹ ਤਾਂ ਟੋਟਿਓ ਬਣੇ ਵੇ ਨੇ, ਜੋਗੀ ਅੜਕ ਜੀ ਨੇ ਦੱਸਿਆ, ਕਹਿੰਦੇ ਇਹ ਪੁਰਾਣੀ ਖੜੀ ਸੀ, ਇਹ ਨਵੀਂ ਦਾ ਕਰਕੇ ਪੁਰਾਣੀ ਉੱਦਾਂ ਰਿਪੇਅਰ ਕੀਤੀ ਗਈ ਆ, ਉਹ ਗਿਰ ਗਈ ਆ ਤੇ ਨੌ ਫਸਲਾਂ ਇੱਦਾਂ ਬਰਬਾਦ ਹੋ ਚੁੱਕੀਆਂ ਨੇ ਜੀ ਇਹਨਾਂ ਦੀਆਂ।
ਬਿਲਕੁਲ, ਦੇਖੋ ਸਹੀ ਨੇ ਜੋਗੀ ਜੀ।
ਜੀ।
ਇਹਨਾਂ ਅਸੀਂ ਮਾਰਕੀਟ ਕਮੇਟੀ ਵੱਲੋਂ ਨਹੀਂ ਹੈਗੇ ਤੇ ਜੀ, ਇਹ ਵਿੰਗ ਹੁੰਦਾ, ਵਿੰਗ ਵਿੰਗ ਟੈਂਡਰ ਲਾ ਕੇ ਵਿੰਗੇ ਬਣਾਉਣਾ ਹੁੰਦਾ, ਮਾਰਕੀਟ ਕਮੇਟੀ ਨੇ ਨਹੀਂ ਬਣਾਇਆ ਜੀ।
ਜੀ।
ਠੀਕ ਹੈ ਜੀ।
ਜੀ ਜੀ।
ਪਰ ਹੁਣ ਆਪਾਂ ਵਿੰਗ ਵਾਲਿਆਂ ਨੇ ਜੇ ਤਾਂ ਇਹਨਾਂ ਨੇ ਕਰਿਆ ਹੋਊਗਾ ਕੁਝ ਘਪਲਾ ਤਾਂ ਉਹ ਜਨਤਕ ਕਰਾਂਗੇ ਜੀ।
ਜੀ ਜੀ।
ਇੰਨਾ ਮਟੀਰੀਅਲ ਮਾੜਾ ਲਾਇਆ।
ਜੀ।
ਮੈਂ ਇਹਨਾਂ ਦੀ ਇਨਕੁਆਇਰੀ ਕਰ ਰਿਹਾ ਇਹਨਾਂ ਦੀ ਪੂਰੀ।
ਜੀ। ਇੱਕ ਨਾ ਦੀਪਾ ਜੀ, ਜਿਹੜੀਆਂ ਨਾ ਸੀਵਰੇਜ ਪਿਆ ਵਾ ਉਹ ਬੰਦ ਆ ਜੀ ਬਿਲਕੁਲ, ਹੁਣ ਵੀ ਪਾਣੀ ਆ ਜਿਹੜਾ ਪਾਈਪਾਂ ਦੇ ਵਿੱਚੋਂ ਓਵਰਫਲੋ ਹੋ ਕੇ ਖੇਤਾਂ 'ਚ ਨੂੰ ਜਾ ਰਿਹਾ ਜੀ ਇੱਥੋਂ, ਉਹ ਵੀ ਬੰਦ ਨੇ ਜੀ।
ਟਿਵਾਣਾ ਸਾਹਿਬ, ਉਹ ਦੇਖੋ ਮੈਨੂੰ ਪਤਾ ਨਹੀਂ, ਮੈਂ ਉਹੀ ਤੁਹਾਨੂੰ ਕਹਿਦਾ ਵੀ ਸੀਵਰੇਜ ਵਾਲਾ ਵੀ ਬੰਦ ਹੈਗਾ ਕਿ ਨਹੀਂ, ਸੋਤੋਂ ਪਤਾ ਲੱਗਿਆ।
ਜੀ ਉਹ ਸ਼ਾਰਟ ਲਾਉਂਗਾ ਜੀ ਮੈਂ ਵਿੱਚ ਜ਼ਰੂਰ, ਪਾਣੀ ਉੱਤੇ ਦੀ ਚੱਲ ਰਿਹਾ ਜੀ ਓਵਰ ਉੱਦਾਂ ਹੀ।
ਹਾਂਜੀ, ਇਹ ਤੁਸੀਂ ਮਾੜੇ ਜਿਹਾ ਸੈਂਕੀ ਜੀ ਨਾਲ ਵੀ ਗੱਲ ਕਰ ਸਕਦੇ ਹੋ, ਨਗਰ ਕੌਂਸਲ ਪ੍ਰਧਾਨ ਨਾਲ।
ਜੀ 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 ਜੀ।
ਤੇ ਸੀਵਰੇਜ ਵਾਲਾ ਮੈਂ ਪਤਾ ਕਰ ਲੈਣਾ ਜੀ।
ਜੀ ਜੀ, ਧੰਨਵਾਦ ਜੀ, ਧੰਨਵਾਦ ਜੀ, Okay ਜੀ, ਓਕੇ।
Okay sir, okay.